ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਗੁਰਮੁਖ ਸਿੰਘ ਮੁਸਾਫ਼ਿਰ ਹੋਰਾਂ ਦੀ ਕਵਿਤਾ ਕੀੜੀ ਬਾਰੇ ਪੜ੍ਹਾਂਗੇ। ਇਸ ਕਵਿਤਾ ਵਿੱਚ ਕਵੀ ਨੇ ਕੀੜੀ ਦੇ ਲਗਾਤਾਰ ਕੰਮ ਵਿੱਚ ਜੁਟੇ ਰਹਿਣ ਤੇ ਉਸ ਦੇ ਜਥੇਬੰਦਕ ਉੱਦਮ ਦਾ ਦ੍ਰਿਸ਼ ਜਿਹੜਾ ਇਸ ਵਿੱਚ ਪੇਸ਼ ਕੀਤਾ ਹੈ। ਵੱਧਦੀ ਜਾਵੇ, ਵੱਧਦੀ ਜਾਵੇ, ਤਾਂਘ ਕਿਸੇ ਵਿੱਚ ਵੱਧਦੀ ਜਾਵੇ, ਕਿਧਰੋਂ ਭਿਣਕ ਪਈ ਭੋਰੇ ਦੀ, ਇੱਕ ਦੂਜੀ ਨੂੰ ਖਬਰ ਪਹੁੰਚਾਵੇ। ਵੱਧਦੀ ਜਾਵੇ, ਵੱਧਦੀ ਜਾਵੇ, ਆਪਣੀ ਧੁਨ ਵਿੱਚ ਮਸਤੀ ਅੰਦਰ, ਨਹੀਂ ਛੱਡਦੀ ਉੱਦਮ ਦੀ ਵਾਦੀ, ਔਖੀ ਹੋ ਸੌਖੀ ਹੋ ਜਾਵੇ, ਵੱਧਦੀ ਜਾਵੇ, ਵੱਧਦੀ ਜਾਵੇ। ਕਵੀ ਲਿਖਦਾ ਹੈ ਕਿ ਕੀੜੀ ਅੱਗੇ ਹੀ ਅੱਗੇ ਤੁਰੀ ਜਾਂਦੀ ਹੈ। ਉਹ ਕਿਸੇ ਚੀਜ਼ ਦੀ ਪ੍ਰਾਪਤੀ ਦੀ ਤਾਂਘ ਵਿੱਚ ਅੱਗੇ ਹੀ ਅੱਗੇ ਵੱਧਦੀ ਜਾਂਦੀ ਹੈ। ਜੇਕਰ ਉਸ ਨੂੰ ਕਿਸੇ ਪਾਸਿਓਂ ਅੰਨ ਦੇ ਕਿਣਕੇ ਦੀ ਸੂਹ ਲੱਗ ਜਾਵੇ ਤਾਂ ਇੱਕ ਕੀੜੀ ਝਟਪਟ ਦੂਜੀ ਤੱਕ ਖਬਰ ਪਹੁੰਚਾ ਦਿੰਦੀ ਹੈ। ਉਹ ਆਪਣੀ ਲਗਨ ਮਸਤੀ ਵਿੱਚ ਤੁਰਦੀ ਹੋਈ ਲਗਾਤਾਰ ਉੱਦਮ ਵਿੱਚ ਜੁਟੇ ਰਹਿਣ ਤੇ ਆਪਣੇ ਸੁਭਾਅ ਨੂੰ ਨਹੀਂ ਛੱਡਦੀ। ਇਸ ਤਰ੍ਹਾਂ ਉੱਦਮ ਕਰਦਿਆਂ ਭਾਵੇਂ ਉਸ ਨੂੰ ਪਹਿਲਾਂ ਔਖਾ ਹੋਣਾ ਪੈਂਦਾ ਹੈ, ਪਰੰਤੂ ਮਗਰੋਂ ਉਹ ਉੱਦਮ ਹੀ ਉਸ ਨੂੰ ਸੁੱਖ ਦਿੰਦਾ ਹੈ। ਅਰਥਾਤ ਉਹ ਗਰਮੀ ਦੇ ਮੌਸਮ ਵਿੱਚ ਲਗਾਤਾਰ ਉੱਦਮ ਨਾਲ ਅੰਨ ਇਕੱਠਾ ਕਰਦੀ ਤੇ ਸਿਆਲ ਵਿੱਚ ਆਰਾਮ ਨਾਲ ਬੈਠ ਕੇ ਖਾਂਦੀ ਹੈ। ਔੜ ਸੌੜ ਲਈ ਕਰੇ ਤਿਆਰੀ, ਕੀੜੀ ਨੂੰ ਵੀ ਜਾਨ ਪਿਆਰੀ। ਤੁਰਿਆ ਰਹਿਣਾ, ਤੁਰਿਆ ਰਹਿਣਾ, ਹੌਲੀ ਪਰ ਹਫਣਾ ਨਹੀਂ ਬਹਿਣਾ। ਬਹੁਤੀ ਤੇਜ਼ੀ ਬਹੁਤ ਥਕਾਵੇ, ਹੁੱਟਿਆਂ ਮੰਜ਼ਲ ਦੂਰ ਦਿਸਾਵੇ। ਹੌਲੀ ਹੌਲੀ ਤੁਰਦੀ ਜਾਂਦੀ, ਤੁਰਦੀ ਜਾਂਦੀ, ਤੁਰਦੀ ਜਾਂਦੀ। ਲਗਾਤਾਰ ਉੱਦਮ ਵਿੱਚ ਜੁਟੀ ਹੋਈ ਕੀੜੀ ਔਖੇ ਸਮਿਆਂ ਅਰਥਾਤ ਸਰਦੀ ਦੀ ਰੁੱਤ ਲਈ ਅੰਨ ਦਾ ਭੰਡਾਰ ਜਮ੍ਹਾਂ ਕਰਨ ਵਿੱਚ ਲੱਗੀ ਰਹਿੰਦੀ ਹੈ। ਆਖਰ ਉਸ ਨੂੰ ਵੀ ਹੋਰਨਾਂ ਜੀਵਾਂ ਵਾਂਗ ਆਪਣੀ ਜਾਨ ਪਿਆਰੀ ਹੈ। ਲਗਾਤਾਰ ਹੌਲੀ ਹੌਲੀ ਤੁਰਦੇ ਰਹਿਣਾ ਉਸ ਦਾ ਸੁਭਾਅ ਹੈ। ਉਹ ਤੇਜ਼ੀ ਨਹੀਂ ਤੁਰਦੀ। ਇਸ ਪ੍ਰਕਾਰ ਉਹ ਥੱਕ ਕੇ ਸਾਹ ਲੈਣ ਲਈ ਨਹੀਂ ਬਹਿੰਦੀ। ਇਹ ਤਾਂ ਅਸੀਂ ਜਾਣਦੇ ਹੀ ਹਾਂ ਕਿ ਜਿਹੜਾ ਬਹੁਤੀ ਤੇਜ਼ੀ ਵਿੱਚ ਹੁੰਦਾ ਹੈ, ਉਹ ਥੱਕਦਾ ਵੀ ਬਹੁਤਾ ਹੈ। ਥੱਕੇ ਹੋਏ ਨੂੰ ਜਦੋਂ ਬਹੁਤਾ ਸਾਹ ਚੜ੍ਹਿਆ ਹੁੰਦਾ ਹੈ ਤਾਂ ਉਸ ਨੂੰ ਆਪਣੀ ਮੰਜ਼ਿਲ ਵੀ ਦੂਰ ਦਿਖਾਈ ਦਿੰਦੀ ਹੈ। ਇਸੇ ਕਾਰਨ ਕੀੜੀ ਲਗਾਤਾਰ ਹੌਲੀ-ਹੌਲੀ ਤੁਰਦੀ ਹੋਈ ਉੱਦਮ ਵਿੱਚ ਜੁਟੀ ਰਹਿੰਦੀ ਹੈ। ਧੁਨ ਦੇ ਪੱਕੇ ਧੀਰਜ ਵਾਲੇ, ਤੋਰ ਨਾ ਛੱਡਣ ਪੈਣ ਨਾ ਕਾਹਲੇ। ਨਦੀਆਂ ਚਾਲ ਗੰਭੀਰ ਚਲਦੀਆਂ, ਸ਼ੋਹ ਸਾਗਰ ਵਿੱਚ ਜਾ ਰਲਦੀਆਂ। ਥੰਮਣਾ ਰੁਕਣਾ ਮੌਤ ਨਿਸ਼ਾਨੀ, ਦਏ ਸੜਿਆਂਦ ਖੜੋਤਾ ਪਾਣੀ। ਕਵੀ ਕਹਿੰਦਾ ਹੈ ਕਿ ਜਿਨ੍ਹਾਂ ਵਿੱਚ ਸੱਚੀ ਲਗਨ ਹੁੰਦੀ ਹੈ, ਉਹ ਬੜੇ ਧੀਰਜ ਵਾਲੇ ਹੁੰਦੇ ਨੇ। ਉਹ ਆਪਣੀ ਤੋਰ ਨਹੀਂ ਛੱਡਦੇ ਅਤੇ ਕਾਹਲੇ ਵੀ ਨਹੀਂ ਪੈਂਦੇ। ਅਸੀਂ ਦੇਖਦੇ ਹਾਂ ਨਦੀਆਂ ਬੜੀਆਂ ਗੰਭੀਰਤਾ ਵਾਲੀ ਚਾਲ ਚੱਲਦੀਆਂ ਹੋਈਆਂ ਆਪਣੇ ਪ੍ਰੀਤਮ ਸਾਗਰ ਵਿੱਚ ਇੱਕਮਿਕ ਹੋ ਜਾਂਦੀਆਂ ਨੇ। ਅਸਲ ਵਿੱਚ ਥੰਮਣਾ ਰੁਕਣਾ ਮੌਤ ਦਾ ਚਿੰਨ੍ਹ ਹੈ। ਖੜਾ ਪਾਣੀ ਆਖਰ ਬਦਬੂ ਛੱਡਦਾ ਹੈ। ਕੀੜੀ ਨੇ ਵੀ ਇਹਨਾਂ ਜੀਵਨ ਸੱਚਾਈਆਂ ਨੂੰ ਸਮਝ ਲਿਆ ਹੈ। ਇਸੇ ਕਰਕੇ ਹੀ ਉਹ ਲਗਾਤਾਰ ਉੱਦਮ ਵਿੱਚ ਲੱਗੀ ਰਹਿੰਦੀ ਹੈ। ਤੁਰਦੀ ਜਾਂਦੀ, ਤੁਰਦੀ ਜਾਂਦੀ, ਇੱਕ ਦੂਜੀ ਨੂੰ ਨਾਲ ਰਲਾਂਦੀ। ਇੱਕ ਇੱਧਰੋਂ ਇੱਕ ਅੱਗੋਂ ਆਵੇ, ਇੱਕ ਦੂਜੀ ਨੂੰ ਨਾ ਟਕਰਾਵੇ। ਵੱਧਦੀ ਜਾਵੇ, ਵੱਧਦੀ ਜਾਵੇ। ਜੇ ਹੱਥ ਆਇਆ ਭਾਰਾ ਦਾਣਾ, ਚਵਾਂ ਨੇ ਰਲ ਮਿਲ ਕੇ ਚਾਣਾ। ਇੱਕ ਢੂੰਡੇ ਇੱਕ ਚੁੱਕ ਲਿਆਵੇ, ਅਗਲੀ ਅਗਲੀ ਤੀਕ ਪਹੁੰਚਾਵੇ। ਇੱਕ ਦੇ ਪਿੱਛੇ ਇੱਕ ਤੁਰੰਦੀ, ਮਿਲਵਾਂ ਉੱਦਮ ਜਥੇਬੰਦੀ। ਇਸ ਵਿੱਚ ਕੀ ਹੈ ਕਿ ਜਦੋਂ ਕੀੜੀਆਂ ਇਕੱਠੀਆਂ ਤੁਰਦੀਆਂ ਨੇ, ਅਸੀਂ ਦੇਖਦੇ ਹਾਂ ਨਾ, ਹਰ ਤੁਰਦੀ ਹੋਈ ਕੀੜੀ ਆਪਣੀ ਦੂਜੀ ਸਾਥਣ ਨੂੰ ਪਿੱਛੇ ਨਹੀਂ ਛੱਡਦੀ, ਸਗੋਂ ਉਸ ਨੂੰ ਨਾਲ ਲੈ ਕੇ ਚੱਲਦੀ ਹੈ। ਇੱਕ ਇਧਰੋਂ ਆਉਂਦੀ ਹੈ, ਦੂਜੀ ਉਧਰੋਂ, ਪਰੰਤੂ ਫਿਰ ਵੀ ਇੱਕ ਦੂਜੇ ਨੂੰ ਟੱਕਰ ਨਹੀਂ ਮਾਰਦੀਆਂ। ਇਸ ਪ੍ਰਕਾਰ ਹਰ ਕੀੜੀ ਅੱਗੇ ਹੀ ਅੱਗੇ ਵੱਧਦੀ ਜਾਂਦੀ ਹੈ। ਜੇ ਕਿਤੇ ਭਾਰਾ ਦਾਣਾ ਹੱਥ ਲੱਗ ਜਾਵੇ ਤੇ ਚਾਰ ਪੰਜ ਜਣੀਆਂ ਰਲ ਕੇ ਉਸ ਨੂੰ ਚੁੱਕ ਲੈਂਦੀਆਂ ਨੇ। ਇਹਨਾਂ ਦੇ ਇਕੱਠ ਵਿੱਚ ਅਸੀਂ ਦੇਖਦੇ ਹਾਂ ਕਿ ਕੋਈ ਦਾਣੇ ਢੂੰਡਦੀ ਹੈ, ਕੋਈ ਚੁੱਕ ਕੇ ਲਿਆਉਂਦੀ ਹੈ। ਹਰ ਕੀੜੀ ਆਪਣੇ ਤੋਂ ਅਗਲੀ ਤੱਕ ਪਹੁੰਚਾਈ ਜਾਂਦੀ ਹੈ। ਇੱਕ ਦੇ ਪਿੱਛੇ ਦੂਜੀ ਤੁਰਦੀ ਹੋਈ ਉਸ ਦੀ ਸਹਾਇਤਾ ਕਰਦੀ ਹੈ। ਇਸ ਪ੍ਰਕਾਰ ਇਹ ਮਿਲ ਕੇ ਜਥੇਬੰਦਕ ਢੰਗ ਨਾਲ ਸਾਰਾ ਕੰਮ ਕਰਦੀਆਂ ਹਨ। ਕੇਂਦਰੀ ਭਾਵ, ਕੀੜੀ ਹੌਲੀ ਹੌਲੀ ਤੁਰਦੀ ਹੋਈ ਧੁਨ ਧੀਰਜ ਨਾਲ ਲਗਾਤਾਰ ਕੰਮ ਕਰਨ ਵਿੱਚ ਜੁਟੀ ਰਹਿੰਦੀ ਹੈ। ਹਰ ਇੱਕ ਕੀੜੀ ਜਥੇਬੰਦਕ ਢੰਗ ਨਾਲ ਕੰਮ ਕਰਦੀ ਹੈ। ਸਾਨੂੰ ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਵੀ ਕੀੜੀਆਂ ਵਾਂਗ ਹਰ ਸਮੇਂ ਲਗਾਤਾਰ ਕੰਮ ਵਿੱਚ ਜੁਟੇ ਰਹਿਣਾ ਚਾਹੀਦਾ ਹੈ ਅਤੇ ਜਥੇਬੰਦਕ ਉੱਦਮ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ। ਧੰਨਵਾਦ।